ਸਰਬ ਧਰਮ ਮਹਿ ਸ੍ਰੇਸਟ ਧਰਮੁ ॥ ਹਰਿ ਕੋ ਨਾਮੁ ਜਪਿ ਨਿਰਮਲ ਕਰਮੁ ॥ ਸਗਲ ਕਿਰਿਆ ਮਹਿ ਊਤਮ ਕਿਰਿਆ ॥ ਸਾਧ ਸੰਗ ਦੁਰਮਤਿ ਮਲ ਹਿਰਿਆ ॥ ਸਗਲ ਉਦਮ ਮਹਿ ਉਦਮ ਭਲਾ ॥ ਹਰਿ ਕਾ ਨਾਮੁ ਜਪਹੁ ਜੀਅ ਸਦਾ। ਸਗਲ ਬਾਨੀ ਮਹਿ ਅੰਮ੍ਰਿਤ ਬਾਣੀ ॥ ਹਰਿ ਕੋ ਜਸ ਸੁਨ ਰਸਨ ਬਖਾਨੀ ॥ ਸਗਲ ਥਾਨ ਤੇ ਊਤਮ ਥਾਨੁ ॥ ਨਾਨਕ ਜਿਹ ਘਟਿ ਵਸੈ ਹਰਿ ਨਾਮੁ। ਸਰਬ ਧਰਮ ਮਹਿ ਸ੍ਰੇਸਟ ਧਰਮੁ ॥ ਹਰਿ ਕੋ ਨਾਮੁ ਜਪਿ ਨਿਰਮਲ ਕਰਮੁ ॥ ਸਗਲ ਕਿਰਿਆ ਮਹਿ ਊਤਮ ਕਿਰਿਆ ॥ ਸਾਧ ਸੰਗ ਦੁਰਮਤਿ ਮਲ ਹਿਰਿਆ ॥ ਸਗਲ ਉਦਮ ਮਹਿ ਉਦਮ ਭਲਾ ॥ ਹਰਿ ਕੋ ਨਾਮੁ ਜਪਹੁ ਜੀਅ ਸਦਾ। ਸਗਲ ਬਾਨੀ ਮਹਿ ਅੰਮ੍ਰਿਤ ਬਾਣੀ ॥ ਹਰਿ ਕੋ ਜਸ ਸੁਨ ਰਸਨ ਬਖਾਨੀ ॥ ਸਗਲ ਥਾਨ ਤੇ ਊਤਮ ਥਾਨੁ ॥ ਨਾਨਕ ਜਿਹ ਘਟਿ ਵਸੈ ਹਰਿ ਨਾਮੁ। ਸਗਲ ਥਾਨ ਤੇ ਊਤਮ ਥਾਨੁ ॥ ਨਾਨਕ ਜਿਹ ਘਟਿ ਵਸੈ ਹਰਿ ਨਾਮੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸਰਬ ਧਰਮ ਮਹਿ ਸ੍ਰੇਸ਼ਟ ਧਰਮ ॥ ਹਰਿ ਕੋ ਨਾਮੁ ਜਪਿ ਨਿਰਮਲ ਕਰਮੁ ॥ ਆਪਾਂ ਧਰਮ ਦੀ ਖਾਤਰ ਬਹੁਤ ਕੁਝ ਕਰਦੇ ਹਾਂ, ਲੇਕਿਨ ਬਾਬਾ ਜੀ ਕਹਿੰਦੇ ਜੇ ਆਪਾਂ ਪ੍ਰਭੂ ਦਾ ਨਾਮ ਜਪ ਲਈਏ ਨਾ, ਤੇ ਆਪਣਾ ਜਿਹੜਾ ਆਪਣਾ ਕਮਾਈ ਦਾ ਸਾਧਨ ਆ ਸਾਫ਼ ਸੁਥਰਾ ਰੱਖ ਲਈਏ, ਬਿਨਾਂ ਬੇਈਮਾਨੀ ਵਾਲਾ, ਤੇ ਆਪਣਾ ਫਿਰ ਸਭ ਤੋਂ ਉੱਚਾ ਧਰਮ ਹੈ। ਹੋਰ ਆਪਾਂ ਨੂੰ ਕਸ਼ਟ ਸਹਿਣ ਦੀ ਕੋਈ ਲੋੜ ਨਹੀਂ, ਨਾ ਜੰਗਲਾਂ ਜਾਣ ਦੀ ਲੋੜ ਆ, ਨਾ ਹੋਰ ਬਹੁਤ ਨੇਮ ਵਰਤ ਵਗੈਰਾ ਸਾਰੇ ਉਹਨਾਂ ਨਾਲੋਂ ਬਿਹਤਰ ਹੋ ਜਾਊਗਾ ਜੇ ਆਪਾਂ ਪ੍ਰਭੂ ਦਾ ਨਾਮ ਲਈਏ ਤੇ ਆਪਣਾ ਜਿਹੜੇ ਕਰਮ ਆ ਉਹ ਨਿਰਮਲ ਰੱਖ ਲਈਏ। ਸਗਲ ਕਿਰਿਆ ਮਹਿ ਊਤਮ ਕਿਰਿਆ ॥ ਸਾਧ ਸੰਗ ਦੁਰਮਤਿ ਮਲ ਹਿਰਿਆ। ਤੇ ਹੋਰ ਕਿਰਿਆਵਾਂ ਵੀ ਬਹੁਤ ਆਪਾਂ ਕਰਦੇ ਹਾਂ ਆਪਣੀ ਆਤਮਿਕਤਾ ਲਈ, ਲੇਕਿਨ ਵੀ ਸਭ ਤੋਂ ਉੱਤਮ ਕਿਰਿਆ ਇਹ ਹੈ ਕਿ ਸਾਧ ਸੰਗਤ ਵਿੱਚ ਜਾਇਆ ਜਾਵੇ। ਜਿਹੜੀ ਦੁਰਮਤ ਮੈਲ ਹੈ ਨਾ, ਹੰਕਾਰ ਦੀ, ਕ੍ਰੋਧ ਦੀ, ਕਾਮ ਦੀ, ਉਹਨੂੰ ਧੋਇਆ ਜਾਵੇ, ਉਹ ਤੋਂ ਛੁਟਕਾਰਾ ਪਾਇਆ ਜਾਵੇ। ਇਹ ਜਿਹੜਾ ਕੰਮ ਹੈ ਨਾ, ਇਹ ਬਹੁਤ ਉੱਤਮ ਹੈ, ਕਿਉਂਕਿ ਜਦੋਂ ਆਪਣੀ ਮਾਨਸਿਕਤਾ ਸ਼ੁੱਧ ਹੋ ਜਾਏਗੀ ਨਾ, ਫਿਰ ਆਪਣਾ ਰਾਸਤਾ ਵੀ ਆਪਾਂ ਨੂੰ ਸਪਸ਼ਟ ਹੋ ਜਾਏਗਾ, ਮਾਰਗ ਸਪਸ਼ਟ ਹੋ ਜਾਏਗਾ ਤੇ ਆਪਣਾ ਜੀਵਨ ਸਫਲ ਹੋ ਜਾਏਗਾ। ਸਾਧ ਸੰਗ ਦੁਰਮਤ ਮਲ ਹਿਰਿਆ, ਇਹ ਜੇ ਆਪਾਂ ਕਿਰਿਆ ਕਰੀਏ, ਸਭ ਤੋਂ ਉੱਤਮ ਕਿਰਿਆ। ਸਗਲ ਉਦਮ ਮਹਿ ਉਦਮ ਭਲਾ, ਹਰਿ ਕਾ ਨਾਮ ਜਪੋ ਜੀ ਸਦਾ। ਆਪਾਂ ਬੜੇ ਉਦਮ ਕਰਦੇ ਹਾਂ, ਚਲੋ ਆਪਾਂ ਆਹ ਕਰ ਲੈਂਦੇ ਹਾਂ, ਚਲੋ ਆਪਾਂ ਕੁਛ ਬਣਾ ਲੈਂਦੇ ਹਾਂ, ਕੁਛ ਨਵਾਂ ਕਰ ਲੈਂਦੇ ਹਾਂ, ਲੇਕਿਨ ਜੇ ਉਦਮ ਕੋਸ਼ਿਸ਼ ਕਰਨੀ ਹੈ ਤੇ ਸਭ ਤੋਂ ਵਧੀਆ ਉਦਮ ਇਹ ਹੈ ਕਿ ਲੋ ਭਾਈ ਆਪਾਂ ਆਪਣਾ ਮਨ ਸ਼ੁੱਧ ਕਰਕੇ ਪ੍ਰਭੂ ਦਾ ਨਾਮ ਜਪੀਏ। ਸਵੇਰੇ ਆਪਾਂ ਉੱਠਦੇ ਨਾ ਜਲਦੀ ਤੋਂ ਜਲਦੀ, ਕਿੰਨਾ ਵਧੀਆ ਉਦਮ ਹੈ। ਪ੍ਰਭੂ ਦਾ ਨਾਮ ਲੈਣ ਲਈ ਆਪਾਂ ਉਦਮ ਕਰਦੇ ਹਾਂ, ਇਸ਼ਨਾਨ ਕਰਦੇ ਹਾਂ, ਪ੍ਰਭੂ ਦਾ ਨਾਮ ਜਪਦੇ ਹਾਂ। ਆਪਣੇ ਮਨ ਤਨ ਨੂੰ ਕਿੰਨੀ ਉਹਦੇ ਨਾਲ ਸ਼ਾਂਤੀ ਮਿਲਦੀ ਹੈ, ਆਪਣਾ ਜੀਵਨ ਉਹਦੇ ਨਾਲ ਕਿੰਨਾ ਹੀ ਜ਼ਿਆਦਾ ਸਫਲ ਹੁੰਦਾ ਹੈ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰਿ ਕੋ ਨਾਮ ਸੁਨ ਰਸਨ ਬਖਾਨੀ। ਆਪਾਂ ਜੋ ਵੀ ਬੋਲਦੇ ਹਾਂ ਨਾ, ਕੁਛ ਵੀ ਬੋਲਦੇ ਹਾਂ, ਉਹਦੇ 'ਚ ਕਦੇ ਨਾ ਕਦੇ ਕੋਈ ਨਿੰਦਾ ਚੁਗਲੀ ਆ ਹੀ ਜਾਂਦੀ ਹੈ, ਕੁਛ ਨਾ ਕੁਛ ਅੰਸ਼ ਜ਼ਹਿਰ ਦਾ ਹੁੰਦਾ ਹੀ ਹੈ। ਪਰ ਸਾਰੀ ਬੋਲੀਆਂ ਵਿੱਚੋਂ ਵਧੀਆ ਉਹ ਬੋਲੀ ਹੈ ਨਾ, ਅੰਮ੍ਰਿਤ ਬਾਣੀ, ਜਿਹ 'ਚ ਆਪਾਂ ਪ੍ਰਭੂ ਦਾ ਨਾਮ ਬੋਲੀਏ, ਉਸੇ ਦਾ ਗੁਣ ਗਾਇਨ ਕਰੀਏ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰਿ ਕੋ ਜਸ ਸੁਨ ਰਸਨ ਬਖਾਨੀ। ਪ੍ਰਭੂ ਦਾ ਜਸ ਸੁਣੀਏ ਜਿਹੜੀ ਬਾਣੀ, ਜਿਹੜੀ ਬੋਲੀ ਦੇ ਵਿੱਚ, ਤੇ ਪ੍ਰਭੂ ਦੇ ਗੁਣ ਗਾਈਏ, ਉਹ ਬੋਲੀ ਸਭ ਤੋਂ ਹੀ ਵਧੀਆ ਹੈਗੀ ਹੈ। ਸਗਲ ਥਾਨ ਤੇ ਓਹੁ ਊਤਮ ਥਾਨ, ਨਾਨਕ ਜਹ ਘਟ ਵਸੈ ਹਰਿ ਨਾਮ। ਕਈ ਕਹਿੰਦੇ ਵੀ ਸ਼ਹਿਰ 'ਚ ਰਹੀਏ ਕਿ ਪਿੰਡ 'ਚ ਰਹੀਏ, ਇਸ ਦੇਸ਼ 'ਚ ਰਹੀਏ ਕਿ ਉਸ ਦੇਸ਼ 'ਚ ਰਹੀਏ, ਬਈ ਜਿਹੜੀ ਜਗ੍ਹਾ ਤੇ ਬੈਠ ਕਰਕੇ ਰੱਬ ਚੇਤੇ ਆਉਂਦਾ ਨਾ, ਉਹ ਸਾਰਿਆਂ ਨਾਲੋਂ ਵਧੀਆ ਥਾਨ ਹੈ। ਸਗਲ ਥਾਨ ਤੇ ਓਹੁ ਊਤਮ ਥਾਨ, ਨਾਨਕ ਜਹ ਘਟ ਵਸੈ ਹਰਿ ਨਾਮ। ਜੇ ਆਪਣੇ ਕਸਬਾ ਪਿੰਡ ਛੋਟਾ ਹੈ ਜਾਂ ਜਿਸ ਤਰ੍ਹਾਂ ਦਾ ਵੀ ਹੈ, ਜੋ ਵੀ ਆਪਣਾ ਇਲਾਕਾ ਹੈ, ਮੁਹੱਲਾ ਹੈ, ਜੇ ਉੱਥੇ ਪ੍ਰਭੂ ਦਾ ਨਾਮ ਜਪਣ ਨੂੰ ਵਧੀਆ ਮਿਲ ਰਿਹਾ ਨਾ, ਤੇ ਬਈ ਉਹ ਸਭ ਤੋਂ ਉੱਤਮ ਥਾਨ ਹੈ, ਸਭ ਤੋਂ ਵਧੀਆ ਥਾਨ ਹੈ। ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਹਰ ਚੀਜ਼ ਜੋ ਹੈ ਉਹ ਪ੍ਰਭੂ ਦੇ ਨਾਮ ਦੇ ਨਾਲ ਜੁੜੀ ਹੈ। ਜੇ ਪ੍ਰਭੂ ਦਾ ਨਾਮ ਹੈ ਤੇ ਸਭ ਕੁਝ ਹੈ। ਪ੍ਰਭੂ ਦਾ ਨਾਮ ਹੈ ਧਰਮ ਵੀ ਸ਼੍ਰੇਸ਼ਟ ਹੈ, ਆਪਣੇ ਕਰਮ ਵੀ ਉੱਤਮ ਹਨ। ਜੇ ਪ੍ਰਭੂ ਦਾ ਨਾਮ ਹੈ ਤੇ ਆਪਣਾ ਉਦਮ ਕੀਤਾ ਵੀ ਸਫਲ ਹੈ, ਸਭ ਤੋਂ ਉੱਤਮ ਹੈ। ਤੇ ਆਪਾਂ ਦੁਰਮਤ ਮੈਲ ਦੂਰ ਕਰੀਏ ਤੇ ਇਹ ਸਾਰਾ ਕੁਛ ਨਾ ਕਰਕੇ ਆਪਾਂ ਜੇ ਨਾਮ ਜਪੀਏ ਤੇ ਆਪਣਾ ਉਦਮ, ਆਪਣੀ ਮਿਹਨਤ ਕੀਤੀ, ਆਪਣਾ ਸਾਰਾ ਕੁਛ ਤਾਂ ਹੀ ਸਫਲ ਹੈ। ਆਪਣੀ ਬੋਲੀ ਵੀ ਤਾਂ ਹੀ ਸੋਹਣੀ ਹੈ। ਉਹ ਕਹਿੰਦੇ ਨੇ ਵੀ ਆਹ ਬੋਲੀ ਚੰਗੀ ਆ, ਉਹ ਬੋਲੀ ਚੰਗੀ ਹੈ। ਬੋਲੀ ਉਹ ਚੰਗੀ ਭਾਈ ਜਿਹਦੇ ਨਾਲ ਪ੍ਰਭੂ ਦੇ ਗੁਣ ਗਾਏ ਜਾਣ ਤੇ ਪ੍ਰਭੂ ਦੇ ਗੁਣ ਸੁਣੇ ਜਾਣ। ਯਾਨੀ ਸਾਰਾ ਕੁਛ, ਸਾਰੀ ਮਹਿਮਾ ਪ੍ਰਭੂ ਨਾਮ ਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।